ਚਮਕੌਰ ਦੀ ਗੜ੍ਹੀ ਕੋਈ ਸ਼ਾਹੀ ਕਿਲ੍ਹਾ ਨਹੀਂ ਸੀ। ਉਹ ਇੱਕ ਛੋਟਾ, ਕੱਚਾ, ਉੱਚੀਆਂ ਕੰਧਾਂ ਵਾਲਾ ਖੇਤਾਂ ਵਿਚਕਾਰ ਘਰ ਸੀ। ਗੁਰੂ ਸਾਹਿਬ ਨਾਲ ਗਿਣਤੀ ਦੇ 40-45 ਸਿੱਖ ਸਨ ਤੇ ਮੁਗਲ ਫੌਜ ਹਜ਼ਾਰਾਂ ਵਿੱਚ। ਉਸ ਵੇਲੇ ਬਾਬਾ ਅਜੀਤ ਸਿੰਘ ਜੀ 18 ਸਾਲ ਦੇ ਸਨ ਤੇ ਜੁਝਾਰ ਸਿੰਘ ਜੀ 14 ਸਾਲ ਦੇ। ਗੁਰੂ ਸਾਹਿਬ ਚਾਹੁੰਦੇ ਤਾਂ ਆਪਣੇ ਪੁੱਤਰਾਂ ਨੂੰ ਜੰਗ ਦੇ ਮੈਦਾਨ ਵਿੱਚ ਆਖਿਰ ਵਿੱਚ ਭੇਜ ਸਕਦੇ ਸਨ, ਪਰ ਉਹਨਾਂ ਨੇ ਪਹਿਲਾਂ ਭੇਜਿਆ ਕਿ ਉਹ ਚਾਹੁੰਦੇ ਸੀ ਕਿ ਖਾਲਸਾ ਜਾਣ ਸਕੇ ਕਿ ਗੁਰੂ ਦਾ ਪੁੱਤਰ ਕੁਰਬਾਨੀ ਨਾਲ ਉੱਚਾ ਹੁੰਦਾ ਹੈ, ਖੂਨ ਦੇ ਨਾਲ ਨਹੀਂ। ਬਾਬਾ ਅਜੀਤ ਸਿੰਘ ਜੀ ਨੂੰ ਗੁਰੂ ਮਹਾਰਾਜ ਨੇ ਆਪ ਸ਼ਸਤਰ ਪਹਿਨਾ ਕੇ ਭੇਜਿਆ ਸੀ। ਇਹ ਪਿਆਰ ਨਹੀਂ, ਧਰਮ ਦਾ ਹੁਕਮ ਸੀ। ਜਦੋਂ ਉਹ ਸ਼ਹੀਦ ਹੋਏ ਤਾਂ ਉਹਨਾਂ ਨੂੰ 300 ਤੋਂ ਵੱਧ ਤੀਰ ਲੱਗੇ ਸਨ। ਉਹ ਜ਼ਮੀਨ ਤੇ ਡਿੱਗੇ ਤਾਂ ਵੀ ਉਹਨਾਂ ਨੂੰ ਤੀਰ ਲੱਗਦੇ ਰਹੇ। ਇਹ ਵੇਖ ਕੇ ਗੁਰੂ ਮਹਾਰਾਜ ਨੇ ਹੰਝੂ ਨਹੀਂ ਗੇਰੇ, ਸਗੋਂ ਜੈਕਾਰੇ ਲਾਏ ਸੀ। ਉਹਨਾਂ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਨੂੰ ਜੰਗ ਦੇ ਮੈਦਾਨ ਵਿੱਚ ਭੇਜਿਆ ਗਿਆ। ਉਹਨਾਂ ਬਾਰੇ ਝੂਠ ਕਿਹਾ ਜਾਂਦਾ ਹੈ ਕਿ ਉਹ ਇੱਕ ਬੱਚੇ ਸਨ। ਉਹ ਇੱਕ ਸ਼ਸਤਰਧਾਰੀ, ਯੁੱਧਕ ਤਾਲੀਮ ਅਕਾਲੀ ਰੂਹ ਸਨ। ਉਹਨਾਂ ਨੂੰ ਬੱਚਾ ਕਹਿਣਾ ਉਹਨਾਂ ਦੀ ਸ਼ਹਾਦਤ ਨੂੰ ਘੱਟ ਕਰਦਾ ਹੈ। ਚਮਕੌਰ ਦੇ ਮੈਦਾਨ ਵਿੱਚ ਗੁਰੂ ਸਾਹਿਬ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸਨ ਤੇ ਚਮਕੌਰ ਇਹ ਸਿਖਾ ਗਈ ਸੀ ਕਿ ਸਿੱਖੀ ਉਮਰ ਨਹੀਂ ਪੁੱਛਦੀ, ਹੌਸਲੇ ਵੇਖਦੀ ਹੈ।